ਲੱਗਦਾ ਜਿਹੜਾ 1600 ਕਰੋੜ ਰੁਪਇਆ ਹੁਣ ਦਿੱਤਾ ਗਿਆ, ਉਹ ਉਹਨਾਂ ਲੋਕਾਂ ਤੱਕ ਪਹੁੰਚ ਪਾਏਗਾ?
ਇਹ ਰਾਜ ਸਰਕਾਰ ਦਾ ਕੰਮ ਹੈ। ਇਹ ਜੋ ਜਿੰਨਾ ਵੀ ਇੰਪਲੀਮੈਂਟ ਕਰਨਾ ਹੈ, ਗਰਾਊਂਡ ਤੇ ਆ ਕੇ ਰਾਜ ਸਰਕਾਰ ਨੇ ਕਰਨਾ ਹੁੰਦਾ। ਕੇਂਦਰ ਸਰਕਾਰ ਨੇ ਨਾਲ ਦੀ ਨਾਲ ਪੈਸਾ ਭੇਜ ਦੇਣਾ ਹੈ, ਪਹਿਲਾਂ ਵਾਲਾ ਪੈਸਾ ਹੀ ਪਿਆ ਹੈ। ਜਿੰਨਾ ਪੈਸਾ ਪੰਜਾਬ ਸਰਕਾਰ ਹੋਰ ਰਿਪੋਰਟਾਂ ਬਣਾ ਕੇ ਭੇਜੂ। ਦੇਖੋ, ਗੱਲਾਂ ਕਰਨ ਨਾਲ ਕੁਝ ਨਹੀਂ ਹੋਣਾ। ਬਟ ਇਹ ਸਰਕਾਰ ਦਾ ਕੀ ਕੰਮ ਹੈ? ਇਹ ਸਰਕਾਰ ਨੇ ਕੰਮ ਕਰਨਾ ਨਹੀਂਗਾ। ਇਹ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਬੁੱਧੂ ਬਣਾਉਣ ਦੀ ਕੋਸ਼ਿਸ਼ ਕੀਤੀ, ਝੂਠੇ ਵਾਅਦੇ ਕੀਤੇ। ਹੁਣ ਵੀ ਪੰਜਾਬ ਦੇ ਲੋਕਾਂ ਨੂੰ ਇਹ ਕਹਿ ਕੇ ਵੀ ਬੀਜੇਪੀ ਨਹੀਂ ਕਰਨ ਦਿੰਦੀ, ਉਹ ਨਹੀਂ ਕਰਨ ਦਿੰਦੀ। ਪੰਜ
ਹਰਦੀਪ ਸਿੰਘ ਮੁੰਡੀਆਂ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਸਾਨੂੰ ਮਜ਼ਾਕੀਆ ਲਹਿਜੇ 'ਚ ਕਹਿ ਕੇ ਗਏ ਨੇ ਕਿ ਆਪਕੋ 1600 ਕਰੋੜ ਰੁਪਏ ਹਿੰਦੀ में ਸਮਝ ਆਤਾ ਹੈ, ਕਿ ਮਜ਼ਾਕ ਕਰਕੇ ਗਏ ਨੇ ਪੰਜਾਬ ਦੇ।
ਨਹੀਂ ਨਹੀਂ, ਦੇਖੋ, ਮੈਂ ਤੁਹਾਨੂੰ ਉਹੀ ਗੱਲ ਮੈਂ ਸਰ ਤੁਹਾਨੂੰ ਪਹਿਲਾਂ ਕਹੀ ਹੈ ਵੀ ਇਹ ਜਾਣਬੁੱਝ ਕੇ ਕਿਸੇ ਗੱਲ ਨੂੰ ਇਸ਼ੂ ਬਣਾਉਂਦੇ ਆ, ਸਾਨੂੰ ਐਂ ਕਹਿੰਦਾ, ਸਾਨੂੰ ਐਂ ਕਹਿੰਦਾ। ਪ੍ਰਧਾਨ ਮੰਤਰੀ ਸਾਹਿਬ ਨੇ ਇਹ ਕਿਹਾ ਵੀ ਮੁੰਡੀਆ ਸਾਹਿਬ, ਤੁਹਾਨੂੰ 16 ਕਰੋੜ ਰੁਪਏ ਦੀ ਫੌਰੀ ਰਾਹਤ ਦੇ ਦੇ ਚੱਲਿਆ ਮੈਂ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਬੀਤੇ ਦਿਨੀ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ 1600 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਐਲਾਨ ਕਰਕੇ ਗਏ, ਪਰ ਪੰਜਾਬ ਦੀਆਂ ਵੱਖ-ਵੱਖ ਆਪੋਜੀਸ਼ਨ ਪਾਰਟੀਆਂ ਵੱਲੋਂ ਇਸ ਤੇ ਸਵਾਲ ਚੁੱਕੇ ਜਾ ਰਹੇ ਨੇ। ਕੋਈ ਇਸ ਨੂੰ ਗਾਗਰ ਸਾਗਰ ਦੱਸ ਰਿਹਾ, ਕੋਈ ਇਸ ਨੂੰ ਕਹਿ ਰਿਹਾ ਕਿ ਪੰਜਾਬੀਆਂ ਦੇ ਜ਼ਖਮਾਂ ਤੇ ਲੂਣ ਛਿੜਕਿਆ ਗਿਆ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਪੰਜਾਬ ਬੀਜੇਪੀ ਦੇ ਪ੍ਰੈਸ ਸੈਕਟਰੀ ਹਰਦੀਪ ਸਿੰਘ ਉਭਾ ਜੀ ਨੇ। ਉਭਾ ਜੀ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਜਿਹੜੇ 1600 ਕਰੋੜ ਰੁਪਏ ਦੇ ਕੇ ਗਏ ਆ, ਪਰ ਵੱਖ-ਵੱਖ ਆਪੋਜੀਸ਼ਨ ਪਾਰਟੀਆਂ ਇਸ ਨੂੰ, ਮੈਂ ਜਿਵੇਂ ਪਹਿਲਾਂ ਕਿਹਾ, ਕੋਈ ਆਟੇ 'ਚ ਲੂਣ ਦੱਸ ਰਿਹਾ ਹੈ, ਕੋਈ ਗਾਗਰ 'ਚ ਸਾਗਰ ਦੱਸ ਰਿਹਾ ਹੈ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਰ, ਗੱਲ ਇੱਦਾਂ ਹੈ, ਇੱਕ ਜੋ ਹੜ੍ਹ ਆਏ ਆ ਪੰਜਾਬ ਦੇ ਵਿੱਚ, ਇਹ ਸਾਡੇ ਪੰਜਾਬ ਦਾ, ਪੰਜਾਬੀਆਂ ਦਾ ਇਹਨੇ ਬਹੁਤ ਨੁਕਸਾਨ ਕੀਤਾ ਹੈ। ਸਾਰੀ ਪਾਰਟੀਆਂ ਨੂੰ ਇਹ 'ਤੇ ਰਾਜਨੀਤੀ ਛੱਡ ਕੇ ਹੜ੍ਹ ਪੀੜਤ ਹੈ ਜਿਹੜੇ ਸਾਡੇ ਕਿਸਾਨ, ਮਜ਼ਦੂਰ, ਜੋ ਵੀ ਜਿੰਨੇ ਵੀ ਇਹਨਾਂ ਤੋਂ ਪੀੜਤ ਹੈ, ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਦੂਸਰਾ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ 1600 ਕਰੋੜ ਰੁਪਈਆ, ਸਰ, 1600 ਕਰੋੜ ਰੁਪਈਆ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਫੌਰੀ ਰਾਹਤ ਦਿੱਤੀ ਉਹਨਾਂ ਨੇ। ਉਹਨਾਂ ਨੇ ਕਿਹਾ ਵੀ ਤੁਸੀਂ 16 ਕਰੋੜ, 1600 ਕਰੋੜ ਰੁਪਈਆ ਲਓ, ਵੀ ਜਿੰਨਾਂ ਨੂੰ ਲੋੜ ਆ ਇਹਨੂੰ ਵਰਤੋ ਪੈਸੇ ਨੂੰ। ਉਸ ਤੋਂ ਬਾਅਦ ਜਿੰਨੇ ਵੀ ਪੈਸੇ ਦੀ ਹੋਰ ਲੋੜ ਹੈ, ਸਰਕਾਰ, ਕੇਂਦਰ ਸਰਕਾਰ, ਮਾਨਯੋਗ ਪ੍ਰਧਾਨ ਮੰਤਰੀ ਸਾਹਿਬ, ਭਾਰਤੀ ਜਨਤਾ ਪਾਰਟੀ ਸਰਕਾਰ ਵਚਨਬੱਧ ਹੈ ਵੀ ਜਿੰਨੇ ਕਿਸੇ ਪੈਸੇ ਦੀ ਲੋੜ ਹੋਊਗੀ, ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਹੁਣ ਦੇਖੋ ਤੁਸੀਂ, ਪ੍ਰਧਾਨ ਮੰਤਰੀ ਸਾਹਿਬ ਤੋਂ ਬਾਅਦ, ਪ੍ਰਧਾਨ ਮੰਤਰੀ ਸਾਹਿਬ ਦੇ ਜਾਣ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਨੇ ਪੰਜ ਮਿਨਿਸਟਰਾਂ ਦੀ ਡਿਊਟੀ ਲਾਈ ਹੋਈ ਹੈ। ਕੱਲ੍ਹ ਵੀ ਤਿੰਨ ਮਿਨਿਸਟਰ ਪੰਜਾਬ ਦੇ ਵਿੱਚ ਸੀਗੇ, ਪਸ਼ੂ ਪਾਲਣ ਮਿਨਿਸਟਰ, ਸੜਕਾਂ ਬਾਰੇ ਕੇਂਦਰੀ ਰਾਜ ਮੰਤਰੀ, ਉਹ ਸਾਰੇ ਇੱਥੇ ਆ ਰਹੇ ਆ, ਆਉਣਗੇ। ਜਿੰਨੇ ਵੀ ਫੰਡ ਦੀ ਕੋਈ ਸੜਕਾਂ ਦਾ ਜਿੰਨਾ ਨੁਕਸਾਨ ਹੋਇਆ ਹੈ, ਸਾਡੇ ਕੋਈ ਹਸਪਤਾਲਾਂ ਦਾ ਨੁਕਸਾਨ ਹੋਇਆ ਹੈ, ਸਾਡੇ ਜਿਹੜੇ ਸਾਡੇ ਭੈਣ ਭਾਈ ਆ, ਕਿਸੇ ਦਾ ਘਰ ਡਿੱਗ ਪਿਆ, ਕਿਸੇ ਦੇ ਪਸ਼ੂ ਮਰ ਗਏ, ਹਰ ਚੀਜ਼ ਦਾ ਨੁਕਸਾਨ ਮਿਲਣਾ, ਹਰ ਚੀਜ਼ ਦੇ ਬਕਾਇਦਾ ਫਾਰਮ ਆ ਚੁੱਕੇ ਹੈ। ਤੁਹਾਨੂੰ ਮੈਂ ਫਾਰਮ ਹੁਣੇ ਦਿਖਾਉਣਾ ਹੈਗਾ। ਕੇਂਦਰ ਸਰਕਾਰ ਵੱਲੋਂ ਫਾਰਮ ਦੇ ਵਿੱਚ ਕਲੀਅਰ ਕੱਟ ਦਿੱਤਾ ਹੈਗਾ ਵੀ ਕਿਸੇ ਦਾ ਜਿਹਦੇ ਫਸਲਾਂ ਦਾ ਨੁਕਸਾਨ ਹੋਇਆ ਉਹਨੂੰ ਇੰਨੇ ਹਜ਼ਾਰ ਰੁਪਈਆ, ਜਿਹਦੇ ਪਸ਼ੂ ਦਾ ਨੁਕਸਾਨ ਹੋਇਆ ਉਹਦਾ ਇੰਨੇ ਹਜ਼ਾਰ ਰੁਪਈਆ, ਜਿਹਦੀ ਕਿਸੇ ਦੀ ਬੱਕਰੀ ਮਰ ਗਈ ਉਹ ਇੰਨੇ ਹਜ਼ਾਰ ਰੁਪਈਆ। ਪਰਫਾਰਮਾ ਜਾਰੀ ਹੋ ਚੁੱਕਾ ਹੈ। ਪਰਫਾਰਮਾ ਸਾਰਿਆਂ ਨੇ ਡੀਸੀ ਸਾਹਿਬ ਕੋਲ ਜਮ੍ਹਾਂ ਕਰਵਾਉਣਾ ਹੈ। ਜੇ ਤੁਹਾਨੂੰ ਲੋੜ ਹੋਵੇ, ਤੁਹਾਨੂੰ ਮੈਂ ਪਰਫਾਰਮੇ ਦੀ ਕਾਪੀ ਤੁਹਾਨੂੰ ਮੈਂ ਸੈਂਡ ਕਰ ਦਿੰਦਾ ਮੋਬਾਈਲ ਤੋਂ ਹੁਣੇ। ਪੂਰਾ ਕਲੀਅਰ ਕੱਟ ਹੈ ਉਹਦੇ ਵਿੱਚ। ਜੇ ਕਿਸੇ ਦੇ ਕੱਪੜੇ ਦਾ ਨੁਕਸਾਨ ਹੋਇਆ, ਕਿਸੇ ਦੇ ਕੱਪੜੇ ਵੀ ਖਰਾਬ ਹੋ ਗਏ, ਤੇ 4000 ਰੁਪਈਏ ਦੇ ਕਰੀਬ ਤੱਕ ਦੇ ਕੱਪੜੇ ਹੈ, ਕੋਈ ਦਾ ਸੂਟ ਖਰਾਬ ਹੋ ਗਿਆ, ਉਹਦੇ ਪੈਸੇ ਦੇ ਰਹੀ ਹੈ ਕੇਂਦਰ ਸਰਕਾਰ। ਮੇਰਾ ਕਹਿਣ ਤੋਂ ਭਾਵ ਇਹ ਹੈ, ਇਹ ਜੋ ਹੜ੍ਹ ਆਏ ਹੈਗੇ, ਇਹ ਹੜ੍ਹ ਸਾਡੇ ਲਈ ਇੱਕ ਸਾਰਿਆਂ ਲਈ ਇੱਕ ਉਹ ਆਪਾਂ ਕਹਿ ਲਓ ਵੀ ਅਸੀਂ ਤੋਂ ਕਿਵੇਂ ਬਚਣਾ ਹੈ, ਇਹਦੇ ਲਈ ਸਾਡੇ ਲਈ ਇੱਕ ਉਹ ਟਾਰਗੇਟ ਹੈ ਪੂਰਾ ਵੀ ਇਹ ਤੋਂ ਕਿਵੇਂ ਬਚਿਆ ਜਾ ਸਕੇ, ਲੋਕਾਂ ਦੀ ਕਿਵੇਂ ਅਸੀਂ ਮਦਦ ਕਰੀਏ। ਸਾਨੂੰ ਉਹਤੇ ਧਿਆਨ ਦੇਣਾ ਚਾਹੀਦਾ ਹੈ। ਪ੍ਰਧਾਨ ਮੰਤਰੀ ਸਾਹਿਬ ਨੇ ਇਹ ਕਿਹਾ ਵੀ 1600 ਕਰੋੜ ਰੁਪਇਆ ਫੌਰੀ ਰਾਹਤ ਲਓ, ਬਾਕੀ ਸਰਕਾਰ ਨੇ ਜਿੰਨਾ ਸਰਕਾਰ ਬਣਾ ਕੇ ਭੇਜੂ ਨੁਕਸਾਨ ਹੈ, ਪੈਸੇ ਮਿਲਣਗੇ। ਦੂਸਰਾ ਜੀ, ਜਿਹੜੇ ਕੇਂਦਰ ਸਰਕਾਰ ਦੇ ਪਹਿਲਾਂ ਭੇਜੇ ਹੋਏ ਪੈਸੇ ਹੈ, 9000 ਕਰੋੜ ਰੁਪਏ ਦਾ ਕੈਗ ਦੀ ਰਿਪੋਰਟ ਨੇ ਆਪ ਕਿਹਾ ਹੋਇਆ ਪੁਰਾਣਾ ਪਿਆ ਹੈਗਾ, ਕਰੀਬ ਕਰੀਬ ਇਹਨਾਂ ਦੇ 13,000 ਕਰੋੜ ਰੁਪਏ ਪਿਆ ਇਹਨਾਂ ਕੋਲੇ। ਉਹ ਪੈਸੇ ਨੂੰ ਕਿਉਂ ਨਹੀਂ ਯੂਟੀਲਾਈਜ਼ ਕਰ ਰਹੀ? ਇਹਦਾ ਤੁਸੀਂ ਸਾਰੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਪੁੱਛੋ। ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਪਰਸੋਂ ਵੀ ਪ੍ਰੈਸ ਕਾਨਫਰੰਸ ਕੀਤੀ ਹੈ। ਮੀਡੀਆ ਨੂੰ ਪੁੱਛਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਤੋਂ ਵੀ ਮੁੱਖ ਮੰਤਰੀ ਸਾਹਿਬ, ਕੈਗ ਰਿਪੋਰਟ ਵੀ ਹੈ, ਪ੍ਰਧਾਨ ਮੰਤਰੀ ਸਾਹਿਬ ਵੀ ਕਹਿੰਦੇ, ਬੀਜੇਪੀ ਵੀ ਕਹਿੰਦੀ ਹੈ, ਸਾਰੀ ਦੁਨੀਆ ਕਹਿੰਦੀ ਵੀ ਤੁਹਾਡੇ ਕੋਲ ਫੰਡ ਦੇ ਪੈਸੇ ਪਏ ਹੈ, ਵੀ ਉਹ ਪੈਸੇ ਤੁਸੀਂ ਮਿਸਯੂਜ਼ ਕਰ ਲਏ, ਉਹ ਪੈਸੇ ਤੁਸੀਂ ਕਿਸੇ ਹੋਰ ਵਰਤ ਲਏ, ਕਿਸੇ ਹੋਰ ਕੰਮ ਚ ਲਾ ਦੇ, ਕੀ ਕੀਤਾ, ਕਿੱਥੇ ਪੈਸੇ ਉਹ, ਕਿੱਥੇ ਗਏ ਪੈਸੇ ਉਹ, ਉਸ ਪੰਜਾਬ ਸਰਕਾਰ ਨੂੰ ਦੱਸਣਾ ਚਾਹੀਦਾ ਹੈ। ਬਾਕੀ ਜੀ ਕੇਂਦਰ ਸਰਕਾਰ ਦੀ ਤਰਫੋਂ ਕਿਸੇ ਕਿਸਮ ਦੀ ਕੋਈ ਸਮੱਸਿਆ, ਕੋਈ ਪੈਸੇ ਦੀ ਕਮੀ ਨਹੀਂ ਆਊਗੀ।
ਲੱਗਦਾ ਜਿਹੜਾ 1600 ਕਰੋੜ ਰੁਪਇਆ ਹੁਣ ਦਿੱਤਾ ਗਿਆ, ਉਹ ਉਹਨਾਂ ਲੋਕਾਂ ਤੱਕ ਪਹੁੰਚ ਪਾਏਗਾ?
ਦੇਖੋ, ਇਹ ਰਾਜ ਸਰਕਾਰ ਦਾ ਕੰਮ ਹੈ। ਇਹ ਜੋ ਜਿੰਨਾ ਵੀ ਇੰਪਲੀਮੈਂਟ ਕਰਨਾ ਹੈ, ਗਰਾਊਂਡ ਤੇ ਆ ਕੇ ਰਾਜ ਸਰਕਾਰ ਨੇ ਕਰਨਾ ਹੁੰਦਾ ਹੈ। ਕੇਂਦਰ ਸਰਕਾਰ ਨੇ ਨਾਲ ਦੀ ਨਾਲ ਪੈਸਾ ਭੇਜ ਦੇਣਾ ਹੈ, ਪਹਿਲਾਂ ਵਾਲਾ ਪੈਸਾ ਹੀ ਪਿਆ ਹੈ। ਜਿੰਨਾ ਪੈਸਾ ਪੰਜਾਬ ਸਰਕਾਰ ਹੋਰ ਰਿਪੋਰਟਾਂ ਬਣਾ ਕੇ ਭੇਜੂ। ਦੇਖੋ, ਗੱਲਾਂ ਕਰਨ ਨਾਲ ਕੁਝ ਨਹੀਂ ਹੋਣਾ। ਪੰਜਾਬ ਸਰਕਾਰ ਨੇ ਅਸੈਸਮੈਂਟ ਕਰਨੀ ਹੈ, ਗਿਰਦਾਵਰੀਆਂ ਕਰਾਉਣੀ ਹੈ, ਕਿਹਦਾ ਘਰ ਦਾ ਨੁਕਸਾਨ ਹੋਇਆ ਹੈ, ਕਿਹਦੀ ਆਪਣੇ ਕੋਈ ਪਸ਼ੂ ਮਰ ਗਿਆ, ਕਿਸੇ ਦਾ ਵਿਚਾਰੇ ਦਾ ਸਾਡਾ ਕੋਈ ਜੀਅ ਵੀ ਚਲਾ ਗਿਆ ਪਰਿਵਾਰ ਦਾ, ਉਹ ਮਰਿਆ ਗਿਆ, ਮਾਰੇ ਗਏ, ਉਹਨਾਂ ਦਾ ਵੀ ਹੈ, ਕਈ ਜ਼ਖਮੀ ਹੋਏ ਹੈ, ਜ਼ਖਮੀਆਂ ਲਈ ਵੀ 75,000 ਤੱਕ ਦੀ ਮਦਦ ਹੈਗੀ। ਹਰ ਤਰ੍ਹਾਂ ਦਾ ਉਹਨੇ ਕੇਂਦਰ ਸਰਕਾਰ ਨੇ ਪੂਰਾ ਪੈਮਾਨਾ ਰੱਖਿਆ ਹੋਇਆ। ਹੁਣ ਤੁਸੀਂ ਦੇਖੋ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਨਾਉਂਸਮੈਂਟ ਕਰਤੀ ਵੀ 20,000 ਰੁਪਏ ਪ੍ਰਤੀ ਕਿੱਲਾ ਮੁਆਵਜ਼ਾ ਦੇਵਾਂਗੇ। ਉਹਨਾਂ ਨੇ ਖੇਤ ਮਜ਼ਦੂਰ ਸਾਡੇ ਹੋਰ ਕੰਮ ਕਰਨ ਵਾਲੇ ਛੋਟੇ ਮੋਟੇ ਕਾਰੋਬਾਰ ਕਰਦੇ ਆ, ਕੋਈ ਮਿਸਤਰੀ ਭਾਈਚਾਰਾ ਸੀ ਉਹਦਾ ਕਾਰੋਬਾਰ ਰੁੜ ਗਿਆ, ਕੋਈ ਮੱਛੀ ਪਾਲਣ ਵਾਲਾ ਸੀ ਮੱਛੀਆਂ ਮਰ ਗਈਆਂ, ਕਿਸੇ ਦਾ ਕੋਈ ਪਸ਼ੂ ਆਪਣਾ ਛੋਟੇ ਮੋਟੇ ਕੰਮ ਕਰਦਾ, ਕੋਈ ਜਿਵੇਂ ਕੋਈ ਮੀਟ ਦਾ ਕਾਰੋਬਾਰ ਕਰਦਾ ਹੈ, ਕੋਈ ਹੋਰ ਕੰਮ ਕਰਦਾ, ਉਹਨਾਂ ਬਾਰੇ ਸਰਕਾਰ ਨੇ ਕੁਛ ਦੇਖੇ ਸੋਚਿਆ ਨਹੀਂਗਾ।
ਇਸ ਕਰਕੇ ਤਰਾਸਦੀ ਹੈ ਇਹ। ਇਹ ਸਾਡੇ ਲਈ ਇੱਕ ਚੈਲੰਜ ਹੈਗਾ। ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ, ਸਾਰੀਆਂ ਪਾਰਟੀਆਂ ਨੂੰ ਮਿਲ ਕੇ ਇਹ 'ਤੇ ਕੰਮ ਕਰਨਾ ਚਾਹੀਦਾ ਹੈ। ਅਸੀਂ ਤਾਂ ਇੱਕ ਸੱਦਾ ਦਿੰਦੇ ਹਾਂ ਬੀਜੇਪੀ ਵੱਲੋਂ। ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਲੱਗਦਾ ਹੈ ਵੀ ਸਾਡੀ ਲੋੜ ਹੈ, ਸਾਡੇ ਸੂਬਾ ਪ੍ਰਧਾਨ ਸਾਹਿਬ ਹੈ, ਕਾਰਜਕਾਰੀ ਸੂਬਾ ਪ੍ਰਧਾਨ ਸਾਹਿਬ ਹੈ, ਸਾਰੇ ਹੈ ਅਸੀਂ। ਸਾਨੂੰ ਦੱਸਣਾ, ਅਸੀਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਕੋਲ ਜਾਣਾ, ਉਹ ਨਾਲ ਚੱਲਾਂਗੇ। ਖੇਤੀਬਾੜੀ ਮੰਤਰੀ ਸਾਹਿਬ ਕੋਲ ਜਾਣਾ, ਉਹਨਾਂ ਨਾਲ ਚੱਲ, ਅਸੀਂ ਸਾਰੇ ਨਾਲ ਜਾਣ ਨੂੰ ਤਿਆਰ ਹੈ। ਬਟ ਇਹ ਸਰਕਾਰ ਦਾ ਕੀ ਕੰਮ ਹੈ? ਇਹ ਸਰਕਾਰ ਨੇ ਕੰਮ ਕਰਨਾ ਨਹੀਂਗਾ। ਇਹ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਬੁੱਧੂ ਬਣਾਉਣ ਦੀ ਕੋਸ਼ਿਸ਼ ਕੀਤੀ, ਝੂਠੇ ਵਾਅਦੇ ਕੀਤੇ। ਹੁਣ ਵੀ ਪੰਜਾਬ ਦੇ ਲੋਕਾਂ ਨੂੰ ਇਹ ਕਹਿ ਕੇ ਵੀ ਬੀਜੇਪੀ ਨਹੀਂ ਕਰਨ ਦਿੰਦੀ, ਉਹ ਨਹੀਂ ਕਰਨ ਦਿੰਦੀ, ਕੋਈ ਪੈਸੇ ਦੀ ਕਮੀ ਨਹੀਂ। ਪੰਜ ਮਿਨਿਸਟਰਾਂ ਦੀ ਡਿਊਟੀ ਲਾ ਰੱਖੀ ਹੈ, ਪੰਜ ਮਿਨਿਸਟਰ।
ਹਰਦੀਪ ਸਿੰਘ ਮੁੰਡੀਆਂ ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਸਾਨੂੰ ਮਜ਼ਾਕੀਆ ਲਹਿਜੇ 'ਚ ਕਹਿ ਕੇ ਗਏ ਨੇ ਕਿ ਆਪਕੋ 1600 ਕਰੋੜ ਰੁਪਏ ਹਿੰਦੀ ਵਿੱਚ ਸਮਝ ਆਤਾ ਹੈ, ਕਿ ਮਜ਼ਾਕ ਕਰਕੇ ਗਏ ਨੇ ਪੰਜਾਬ ਦੇ ਨਾਲ।
ਨਹੀਂ ਨਹੀਂ, ਦੇਖੋ, ਮੈਂ ਤੁਹਾਨੂੰ ਉਹੀ ਗੱਲ ਮੈਂ ਸਰ ਤੁਹਾਨੂੰ ਪਹਿਲਾਂ ਕਹੀ ਹੈ ਵੀ ਇਹ ਜਾਣਬੁੱਝ ਕੇ ਕਿਸੇ ਗੱਲ ਨੂੰ ਇਸ਼ੂ ਬਣਾਉਂਦੇ ਆ। ਸਾਨੂੰ ਐਂ ਕਹਿੰਦਾ, ਸਾਨੂੰ ਐਂ ਕਹਿੰਦਾ। ਪ੍ਰਧਾਨ ਮੰਤਰੀ ਸਾਹਿਬ ਨੇ ਇਹ ਕਿਹਾ ਵੀ ਮੁੰਡੀਆ ਸਾਹਿਬ, ਤੁਹਾਨੂੰ 16 ਕਰੋੜ ਰੁਪਏ ਦੀ ਫੌਰੀ ਰਾਹਤ ਦੇ ਦੇ ਚੱਲਿਆ ਮੈਂ, ਤੁਸੀਂ ਇਹਨੂੰ 1600 ਕਰੋੜ ਰੁਪਏ ਵਰਤੋ, ਬਾਕੀ ਦੱਸੋ ਕਿੰਨੇ ਪੈਸੇ ਚਾਹੀਦੇ ਹੈ। ਤੇ ਬਾਕੀ ਮੁੰਡੀਆ ਸਾਹਿਬ ਨੂੰ ਦੱਸਣਾ ਚਾਹੀਦਾ ਹੈ, ਜਿਹੜੇ ਕਹਿੰਦੇ ਪ੍ਰਧਾਨ ਮੰਤਰੀ ਸਾਹਿਬ 1600 ਕਰੋੜ ਰੁਪਏ ਦੇ ਕੇ ਮਜ਼ਾਕ ਕਰਕੇ ਵੀ ਤੁਹਾਡੇ ਕੋਲੇ 13,000 ਕਰੋੜ ਰੁਪਏ ਪਿਆ। 13,000 ਕਰੋੜ ਬਹੁਤ ਵੱਡੀ ਫਿਗਰ ਹੁੰਦੀ ਹੈ ਜੀ। ਵੀ ਤੁਸੀਂ ਵੀ ਜਵਾਬ ਦਿਓ ਨਾ ਵੀ 13,000 ਕਰੋੜ ਰੁਪਏ ਪੰਜਾਬੀਆਂ ਦਾ, ਪੰਜਾਬ ਦੇ ਲੋਕਾਂ ਦਾ ਕਿੱਥੇ ਆ ਉਹ? ਤੁਸੀਂ ਕਿਉਂ ਨਹੀਂ ਖਜ਼ਾਨਾ ਖੋਲ੍ਹਿਆ ਆਪਣਾ? ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਸਾਡਾ ਖਜ਼ਾਨਾ ਭਰਿਆ ਹੋਇਆ ਹੈ। ਜੇ ਭਰਿਆ ਹੋਇਆ ਖਜ਼ਾਨਾ ਭਾਈ ਸਾਹਿਬ, ਕੇਜਰੀਵਾਲ ਸਾਹਿਬ ਵਾਸਤੇ ਹੈ ਕਿ ਪੰਜਾਬ ਦੇ ਲੋਕਾਂ ਵਾਸਤੇ ਹੈ? ਜੇ ਉਹ ਪੰਜਾਬ ਦੇ ਲੋਕਾਂ ਵਾਸਤੇ ਹੈ ਤੇ ਅਸੀਂ ਪੰਜਾਬ ਦੇ ਲੋਕਾਂ ਵਾਸਤੇ ਕਿਉਂ ਨਹੀਂ ਖਜ਼ਾਨਾ ਖੋਲ੍ਹਿਆ? ਇੱਕ ਦਿਨ ਹੈਲੀਕਾਪਟਰ ਤੋਂ ਚੀਜ਼ਾਂ ਸਿੱਟਤੀਆਂ ਉੱਪਰ ਦੀ, ਉਹ ਵੀ ਖਾਣੇ ਦਾ ਕੰਮ ਨਹੀਂ ਆਇਆ। ਜਿਹੜੇ ਪੈਕਟ ਸਿੱਟੇ ਸੀਗੇ ਉਹ ਸਾਰੇ ਖਰਾਬ ਹੋ ਗਏ। ਆਟੇ 'ਚ ਤੇਲ ਮਿਲ ਗਿਆ, ਤੇਲ 'ਚ ਆਟਾ ਮਿਲ ਗਿਆ, ਉਹ ਕਿਸੇ ਦੇ ਕੰਮ ਨਹੀਂ ਆਏ। ਹੈਲੀਕਾਪਟਰ ਤੇ ਦਾ ਕਹਿ ਕੇ ਵੀ ਹੈਲੀਕਾਪਟਰ ਤੁਹਾਡੇ ਕੋਲੇ ਹੈ, ਲੋਕਾਂ ਨੂੰ ਫਿਰ ਉਹੀ ਗੱਲ ਹੈ, ਬੁੱਧੂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਪੰਜਾਬੀ ਹੈ, ਸਭ ਕੁਝ ਜਾਣਦੇ ਹੈ, ਇਹਨੂੰ ਸਭ ਕੁਝ ਪਤਾ ਹੈ।
ਹਰਦੇਵ ਜੀ, ਆਪੋਜੀਸ਼ਨ ਪਾਰਟੀਆਂ, ਸਾਰੀਆਂ ਪਾਰਟੀਆਂ ਵਿੱਚ ਤੁਹਾਡੀ ਪਾਰਟੀ ਵੀ ਆ, ਮੁੱਖ ਮੰਤਰੀ ਸਾਹਿਬ ਤੇ ਸਵਾਲ ਚੁੱਕ ਰਹੇ ਨੇ ਕਿ ਉਹਨਾਂ ਦੀ ਨਲਾਇਕੀ ਆ, ਉਹਨਾਂ ਦੀ ਨਲਾਇਕੀ ਕਾਰਨ ਹੜ੍ਹ ਆਏ ਨੇ। ਪਰ ਹੜ੍ਹ ਤਾਂ ਪਹਿਲਾਂ ਵੀ ਆਉਂਦੇ ਰਹੇ ਆ। ਜੇਕਰ ਇਹਦਾ ਮਤਲਬ ਵੀ ਪਹਿਲੀ ਸਰਕਾਰ ਦੀ ਨਲਾਇਕੀਆਂ ਸੀ, ਜੇ ਉਹਨਾਂ ਨੇ ਪੁਖਤਾ ਪ੍ਰਬੰਧ ਕੀਤੇ ਹੁੰਦੇ ਤਾਂ ਸ਼ਾਇਦ ਨੌਬਤ ਨਾ ਆਉਂਦੀ।
ਨਹੀਂ ਨਹੀਂ, ਇਹ 'ਚ ਬਿਲਕੁਲ ਗੱਲ ਕਲੀਅਰ ਕੱਟ ਗੱਲ ਇਹ ਹੈਗੀ ਹੈ। ਕੱਲ ਆਪਣੇ ਸਾਡੇ ਕੇਂਦਰੀ ਰਾਜ ਮੰਤਰੀ ਸਾਹਿਬ ਵੀ ਆਏ ਸੀ, ਉਹਨਾਂ ਨੇ ਵੀ ਸਮੀਖਿਆ ਕੀਤੀ ਹੈ। ਖੇਤੀਬਾੜੀ ਮੰਤਰੀ ਸਾਹਿਬ ਵੀ ਆਏ ਸੀ। ਇਹਨਾਂ ਨੇ ਕਿਸੇ ਡਰੇਨਜ ਦੀ ਸਫਾਈ ਨਹੀਂ ਕਰਾਈ, ਕਿਸੇ ਜਿਹੜੀਆਂ ਪਟੜੀਆਂ ਕਹਿ ਦਿੰਦੇ ਆ, ਪਟੜੀਆਂ ਤੇ ਰਿਪੇਅਰ ਲੱਗਦੀ ਹੈ, ਮਿੱਟੀ ਪਾਉਣੇ ਆ। ਸਾਨੂੰ ਪਤਾ ਹੈ ਕਿ ਜਿਹੜੇ ਆਹ ਜੂਨ ਜੁਲਾਈ ਤੋਂ ਬਾਅਦ ਮੌਨਸੂਨ ਆਉਣਾ ਸ਼ੁਰੂ ਹੋ ਜਾਂਦਾ ਹੈ। ਅਸੀਂ ਅਪ੍ਰੈਲ 'ਚ ਮੀਟਿੰਗਾਂ ਹੁੰਦੀਆਂ। ਇਹ ਪਹਿਲੀ ਸਰਕਾਰ ਹੈ ਜਿਹਨੇ ਕੋਈ ਅਪ੍ਰੈਲ 'ਚ ਮੀਟਿੰਗ ਨਹੀਂ ਕੀਤੀ, ਜਿਨ੍ਹਾਂ ਨੇ ਕਿਸੇ ਡਰੇਨ ਦੀ ਸਫਾਈ ਨਹੀਂ ਕੀਤੀ, ਕਿਸੇ ਦਰਿਆ ਦੇ ਬੰਨ੍ਹ ਨਹੀਂ ਮਜ਼ਬੂਤ ਕੀਤੇ, ਕਿਸੇ ਦਰਿਆ ਦੀ ਪਟੜੀ ਨਹੀਂ ਸਹੀ ਕੀਤੀ। ਇੱਕ ਜਿਹੜਾ ਮਾਈਨਿੰਗ ਦਾ ਕੰਮ ਸੀਗਾ, ਨਜਾਇਜ਼ ਮਾਈਨਿੰਗ ਹੋਈ, ਉਹਨਾਂ ਨੇ ਰਸਤੇ ਬਣਾ ਰੱਖੇ ਸੀਗੇ, ਉਹ ਰਸਤੇ ਨਹੀਂ ਬੰਦ ਕੀਤੇ, ਕਿਉਂ ਇਹਨਾਂ ਦੀ ਮਾਈਨਿੰਗ ਬੰਦ ਹੋ ਜਾਂਦੀ। ਇਸ ਕਰਕੇ ਜੇ ਨੁਕਸਾਨ 5 ਪੈਸੇ ਹੋਣਾ ਸੀਗਾ ਤਾਂ ਇਹਨਾਂ ਨੇ ਉਹਦਾ ਨੁਕਸਾਨ ਵਧਾ ਕੇ 100% ਕਰਾਤਾ। ਹੜ੍ਹ ਆਉਂਦੇ ਹੈ, ਇੰਨਾ ਨੁਕਸਾਨ ਨਹੀਂ ਹੋਣਾ ਸੀਗਾ। ਇਹ ਸਰਕਾਰ ਨੇ ਬਿਲਕੁਲ ਇਹ ਗੱਲ ਕਲੀਅਰ ਕੱਟ ਹੈ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਹੜ੍ਹਾਂ ਨਾਲੋਂ ਜ਼ਿਆਦਾ ਨੁਕਸਾਨ ਹੋਇਆ ਹੈ, ਇਹ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਹੋਇਆ।
ਜੇ ਸਰਕਾਰ ਥੋੜ੍ਹਾ ਜਿਹਾ ਵੀ ਕੰਮ ਕਰਦੀ ਇਸ ਤੇ ਤਾਂ ਇੰਨਾ ਨੁਕਸਾਨ ਨਹੀਂ ਹੋਣਾ ਸੀਗਾ। ਹਾਂ, ਅਸੀਂ ਸਾਰੇ ਮੰਨਦੇ ਹਾਂ, ਹੜ੍ਹ ਇਸ ਸਾਲ ਆਉਂਦੇ ਆ, ਥੋੜ੍ਹਾ ਮੋਟਾ ਨੁਕਸਾਨ ਕਰਦੇ ਆ, ਪਰ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਉਹ ਨੁਕਸਾਨ ਸਰਕਾਰ ਦੀ ਨਲਾਇਕੀ।
ਸੁਖਬੀਰ ਬਾਦਲ ਲਗਾਤਾਰ ਗਰਾਊਂਡ ਲੈਵਲ ਤੇ ਵਿਚਰ ਕੇ ਆ ਰਹੇ, ਪਰ ਬੀਜੇਪੀ ਉਸ ਤਰ੍ਹਾਂ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ, ਕਿਉਂਕਿ ਮੋਦੀ ਸਾਹਿਬ ਦੇ ਜਿਸ ਦਿਨ ਆਏ ਨੇ ਉਸ ਦਿਨ ਤੁਹਾਡੇ ਲੀਡਰ ਦਿਖੇ ਨੇ ਬਸ।
ਨਹੀਂ ਨਹੀਂ ਜੀ, ਬਿਲਕੁਲ ਗਲਤ ਹੈ ਸਰ। ਸਾਡੇ ਜੀ ਜਦੋਂ ਹੜ੍ਹ ਆਏ ਹੈ, ਹੜ੍ਹ ਆਉਣ ਤੋਂ ਤੁਰੰਤ ਬਾਅਦ ਸਾਡੇ ਮਾਣਯੋਗ ਕਾਰਜਕਾਰੀ ਪ੍ਰਧਾਨ ਸ੍ਰੀ ਅਸ਼ਵਨੀ ਸ਼ਰਮਾ ਜੀ ਨੇ ਸਾਡੇ ਸਾਰੇ ਸੂਬਾ ਦੇ ਜਿੰਨੇ ਜ਼ਿਲ੍ਹਾ ਪ੍ਰਧਾਨ ਤੋਂ ਲੈ ਕੇ ਸਟੇਟ ਦੇ ਅਹੁਦੇਦਾਰਾਂ ਦੀ ਔਨ ਮੀਟਿੰਗ ਲਈ, ਮੀਟਿੰਗ ਤੋਂ ਬਾਅਦ ਹਰ ਇੱਕ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਦੇ ਨਾਲ ਪੂਰੀ ਟੀਮ ਦੀ ਡਿਊਟੀ ਲੱਗੀ ਹੋਈ ਹੈ। ਸਾਡੇ ਸਾਰੇ ਜ਼ਿਲ੍ਹੇ ਜਿੰਨੇ ਬੀਜੇਪੀ ਦੇ ਜ਼ਿਲ੍ਹੇ ਹੈ, ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ, ਪੂਰੀਆਂ ਟੀਮਾਂ ਗਰਾਊਂਡ 'ਤੇ ਕੰਮ ਕਰ ਰਹੀਆਂ, ਸੋਸ਼ੇਬਾਜ਼ੀ ਨਹੀਂ ਕਰ ਰਹੀਆਂ। ਜਿਹੜੀ ਗੱਲ ਜਿਵੇਂ ਤੁਸੀਂ ਦੱਸਿਆ ਵੀ ਸੁਖਬੀਰ ਬਾਦਲ ਤੁਸੀਂ ਉਹ ਪੈਸੇ ਦਿਖਾਉਂਦੇ ਆ ਵੀ ਇਹ ਪੈਸੇ ਦੇ ਰਹੇ ਆ, ਡੀਜ਼ਲ ਦੇ ਰਹੇ ਆ। ਸਾਡੀ ਬੀਜੇਪੀ ਨੇ ਵੀ ਬਹੁਤ ਡੀਜ਼ਲ ਵੰਡਿਆ ਹੈ। ਅਸੀਂ ਗਰਾਊਂਡ 'ਤੇ ਕੰਮ ਕੀਤਾ ਹੈ, ਅਸੀਂ ਡਰਾਮੇਬਾਜ਼ੀ ਨਹੀਂ ਕੀਤੀ, ਇਕੱਲਾ ਸੋਸ਼ਲ ਮੀਡੀਆ ਮੈਨੇਜਮੈਂਟ ਨਹੀਂ ਕੀਤੀ। ਤੁਸੀਂ ਕਿਤੇ ਵੀ ਜ਼ਿਲ੍ਹੇ 'ਚ ਜਾ ਕੇ ਪੁੱਛ ਲਓ, ਤੁਸੀਂ ਫਿਰੋਜ਼ਪੁਰ ਜਾਓ, ਸਾਡੇ ਰਾਣਾ ਸੋਢੀ ਜੀ ਕਿੱਦਾਂ ਦੇ ਲੱਗੇ ਹੈ, ਮੈਂ ਉਦਾਹਰਨ ਤੌਰ 'ਤੇ ਦੱਸਦਾ, ਫਿਰੋਜ਼ਪੁਰ ਜਾ ਕੇ ਪੁੱਛ ਲਓ ਵੀ ਰਾਣਾ ਸੋਢੀ ਜੀ ਵਰਗਿਆਂ ਨੇ ਕਿਸੇ ਨੇ ਕੰਮ ਕੀਤਾ ਕਿ ਗਰਾਊਂਡ 'ਤੇ ਨਹੀਂ ਕੀਤਾ। ਅਜਨਾਲੇ ਵਾਲੀ ਸਾਈਡ 'ਤੇ ਸਾਡੇ ਅਜਨਾਲਾ ਜੀ ਹੈ, ਬੋਬੀ ਅਜਨਾਲਾ ਜੀ, ਰੋਜ਼ ਫੀਲਡ 'ਚ ਹੁੰਦੇ ਆ ਉਹ, ਹਰ ਚੀਜ਼ਾਂ ਦਿੰਦੇ ਆ। ਪੂਰੀ ਪਾਰਟੀ ਲੱਗੀ ਹੋਈ ਆ, ਪੂਰੀ ਪਾਰਟੀ ਨੇ, ਪੂਰੇ ਵਰਕਰਾਂ ਨੇ ਆਪਦਾ ਦਿਲ ਖੋਲ੍ਹ ਕੇ ਜਿੰਨਾ ਵਰਕਰ ਸਹਿਯੋਗ ਕਰ ਰਹੇ ਆ, ਆਪਦਾ ਵਰਕਰ ਕੋਲੋਂ ਪੈਸੇ ਪਾ ਰਹੇ ਆ, ਸਾਰੇ ਜਾਣੇ ਅਸੀਂ ਹਰ ਇੱਕ ਚੀਜ਼, ਖਾਣੇ ਚੀਜ਼ਾਂ, ਤੇਲ, ਡੀਜ਼ਲ ਸਭ ਤੋਂ ਮੱਛਰਦਾਨੀਆਂ। ਹੁਣ ਕੱਲ੍ਹ ਪਰਸੋਂ ਸਾਡੇ ਸੁਭਾਸ਼ ਸ਼ਰਮਾ ਜੀ ਨੇ ਆਪਣੇ ਲੱਗੇ ਹੋਏ ਕਿੰਨੇ ਦਿਨਾਂ ਦੇ ਅਨੰਦਪੁਰ ਸਾਹਿਬ ਹਲਕੇ ਲੱਗੇ ਹੋਏ ਆ, ਇਹਨਾਂ ਨੇ ਬਹੁਤ ਸਮਾਨ ਵੰਡਿਆ। ਜਲੰਧਰ ਦੇਖੋ ਕਿੰਨਾ ਸਮਾਨ ਸਾਡੀ ਪਾਰਟੀ ਨੇ ਦਿੱਤਾ ਹੈਗਾ ਜਲੰਧਰ ਸਾਈਡਾਂ ਦੇ। ਇੱਦਾਂ ਕੁਛ ਨਹੀਂ। ਹਾਂ, ਇਹ ਠੀਕ ਹੈ ਵੀ ਅਸੀਂ ਸੋਸ਼ਲ ਮੀਡੀਆ ਮੈਨੇਜਮੈਂਟ ਨਹੀਂ ਕੀਤੀ, ਅਸੀਂ ਗਰਾਊਂਡ 'ਤੇ ਕੰਮ ਕਰ ਰਹੇ ਹਾਂ, ਸਾਡੀ ਪਾਰਟੀ ਗਰਾਊਂਡ 'ਤੇ ਕੰਮ ਕਰ ਰਹੀ ਹੈ। ਸਾਡਾ ਇੱਕੋ ਮਕਸਦ ਹੈ ਵੀ ਅਸੀਂ ਇਹ 'ਤੇ ਰਾਜਨੀਤੀ ਕਰਨ ਦਾ ਕੋਈ ਵੇਲਾ ਨਹੀਂ ਹੈਗਾ। ਇਹ ਵੇਲਾ ਹੈਗਾ ਸਾਡੇ ਭੈਣ ਭਰਾ ਵਿਪਤਾ 'ਚ ਆਏ ਹੋਏ ਹੈ, ਅਸੀਂ ਉਹਨਾਂ ਨੂੰ ਵਿਪਤਾ 'ਚੋਂ ਬਾਹਰ ਕਿਵੇਂ ਲੈ ਕੇ ਆਉਣਾ ਹੈ। ਉਹਨਾਂ ਦਾ ਨੁਕਸਾਨ ਹੋ ਗਿਆ, ਉਹਨਾਂ ਦੇ ਪਸ਼ੂਆਂ ਦਾ ਨੁਕਸਾਨ ਹੋ ਗਿਆ, ਘਰਾਂ ਦਾ ਨੁਕਸਾਨ ਹੋ ਗਿਆ, ਜ਼ਮੀਨਾਂ ਦਾ ਨੁਕਸਾਨ ਹੋ ਗਿਆ, ਉਹ ਕਿਵੇਂ ਉਹਨੂੰ ਸਰਵਾਈਵ ਕਰਨ। ਅੱਜ ਹੀ ਸੁਣੋ ਗੱਲ, ਮੇਰੇ ਕੋਲੇ ਮੇਰੇ ਪ੍ਰਧਾਨ ਸਾਡੇ ਪੂਰੀ ਟੀਮ ਵੱਲੋਂ ਇੱਕ ਪਰਫਾਰਮਾ ਉਹ ਆਇਆ ਹੋਇਆ ਹੈ, ਜਿਹੜਾ ਬੰਦਾ ਕੋਈ ਰਹਿ ਗਿਆ ਵੀ ਪਰਫਾਰਮਾ ਭਰਾਓ ਉਹਦਾ, ਉਹਨੂੰ ਜਾ ਕੇ ਡੀਸੀ ਸਾਹਿਬ ਨੂੰ ਦਿਓ। ਜੇ ਉਹ ਕੋਈ ਬੰਦਾ ਨਹੀਂ ਪੜ੍ਹਿਆ ਲਿਖਿਆ, ਉਹਦੇ ਕੋਲ ਨਹੀਂ ਸਾਧਨ ਜਾਣ ਦਾ, ਤੁਸੀਂ ਨਾਲ ਜਾ ਕੇ ਤੁਹਾਨੂੰ ਮੈਂ ਪੜ੍ਹਾਉਣਾ ਹੁਣੇ, ਜੇ ਤੁਸੀਂ ਵੇਖ ਸਕਦੇ ਹੋ, ਹੋਲਡ ਕਰ ਸਕਦੇ ਹੋ, ਹੋਲਡ ਤੇ ਦਿਖਾ ਦਿੰਦੇ ਹਾਂ ਵੀ ਪ੍ਰਧਾਨ ਜੀ ਸਾਡੀ ਕੀ ਡਾਇਰੈਕਸ਼ਨ ਹੈ। ਤੁਸੀਂ ਇੱਕ ਮਿੰਟ 'ਚ ਦੇਖ ਲਓ, ਤੁਸੀਂ ਮੋਬਾਈਲ 'ਚ ਚੈੱਕ ਕਰ ਲਓ ਵੀ ਸਾਡੇ ਸਟੇਟ ਬੰਨਿਓ ਕੀ ਹੈ, ਤੁਸੀਂ ਪੜ੍ਹ ਕੇ ਖੁਦ ਸੁਣਾਇਓ ਵੀ ਇਹਦੇ ਵਿੱਚ ਕੀ ਲਿਖਿਆ ਹੋਇਆ। ਇਹ ਲੈਟਰ ਹੈ ਜੀ ਪਾਰਟੀ ਦੇ ਵੱਲੋਂ ਜੋ ਭੇਜਿਆ ਗਿਆ ਹੈਗਾ, ਇਹਦੇ ਵਿੱਚ ਲੈ ਜਾਂਦੇ ਸਰ ਨੂੰ।
ਵੱਡੀ ਫਾਈਲ ਆ, ਟਾਈਮ ਲਾ ਰਹੀ ਹੈ ਮੈਡਮ ਨਾ। ਆਹ ਦੇਖੋ, ਇਹ ਵਿੱਚ ਕੀ ਲਿਖਿਆ ਹੋਇਆ ਹੈ। ਪੰਜਾਬ 'ਚ ਆਏ ਹੜ੍ਹਾਂ ਦੇ ਨੁਕਸਾਨ ਦੇ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਦਿਵਾਉਣ ਸੰਬੰਧੀ। ਦੇਖੋ ਜੀ ਕੀ ਲਿਖਿਆ ਉੱਪਰ, ਅਸ਼ਵਨੀ ਸ਼ਰਮਾ ਵਿਧਾਇਕ ਕਾਰਜਕਾਰੀ ਸੂਬਾ ਪ੍ਰਧਾਨ ਨੇ। ਲੈਟਰ ਦੇਖੋ ਕੀ ਲਿਖਿਆ ਹੋਇਆ ਇਹਦੇ ਵਿੱਚ, ਪੂਰਾ ਛੋਟ ਥੱਲੇ ਪੜ੍ਹ ਕੇ ਸੁਣਾਉਣਾ ਮੈਂ ਆਪ ਜੀ ਨੂੰ। ਆ ਤੁਸੀਂ ਪੜ੍ਹ ਲਓ, ਮੈਂ ਵੀ ਐਨਕ ਲਾ ਲਾਂ ਇੱਕ ਵਾਰ, ਤੁਹਾਨੂੰ ਪੜ੍ਹ ਕੇ ਸੁਣਾਉਣਾ ਮੈਂ ਇਸ ਵਿੱਚ। ਫਿਰ ਤੁਸੀਂ ਦੇਖੋ ਬੀਜੇਪੀ ਕੀ ਕਰ ਰਹੀ ਹੈ। ਇਸ ਵਿਸ਼ੇ ਸੰਬੰਧੀ ਇੱਕ ਨਮੂਨੇ ਦਾ ਪਰਫਾਰਮ ਆਪ ਜੀ ਨੂੰ ਭੇਜ ਕੇ ਬੇਨਤੀ ਕੀਤੀ ਜਾਂਦੀ ਹੈ, ਆਪੋ ਆਪਣੇ ਜ਼ਿਲ੍ਹਿਆਂ ਵਿੱਚ ਇਹ ਸੂਚਨਾ ਆਪਣੀ ਪਾਰਟੀ ਦੇ ਸਾਰੇ ਸੰਬੰਧਿਤ ਲੋਕਾਂ ਦੇ ਧਿਆਨ ਵਿੱਚ ਲਿਆਂਦੀ ਜਾਵੇ ਅਤੇ ਆਮ ਲੋਕਾਂ ਦੀ ਭਾਜਪਾ ਵਰਕਰਾਂ ਰਾਹੀਂ ਫਾਰਮ ਭਰਨ ਵਿੱਚ ਮਦਦ ਕੀਤੀ ਜਾਵੇ। ਭਾਜਪਾ ਦੁਆਰਾ ਆਮ ਲੋਕਾਂ ਦੀ ਫਾਰਮ ਭਰਨ ਮਦਦ ਕੀਤੀ ਜਾਵੇ। ਇਹ ਧਿਆਨ ਵਿੱਚ ਰੱਖਿਆ ਜਾਵੇ ਕਿ ਬਾਰਸ਼ ਹੜ੍ਹਾਂ ਕਾਰਨ ਹੋਏ ਨੁਕਸਾਨ ਨੂੰ ਤਸਦੀਕ ਜ਼ਰੂਰ ਕਰਵਾਇਆ ਜਾਵੇ। ਇਸ ਦੀ ਇੱਕ ਕਾਪੀ ਰਿਕਾਰਡ ਹਿੱਤ ਆਪਣੇ ਕੋਲ ਰੱਖੀ ਜਾਵੇ। ਜੇਕਰ ਪਿੰਡ ਦਾ ਸਰਪੰਚ, ਨੰਬਰਦਾਰ ਕੋਈ ਵਿਅਕਤੀ ਤਸਦੀਕ ਨਾ ਕਰ ਸਕੇ ਤਾਂ ਭਾਜਪਾ ਵਰਕਰ ਜ਼ਿੰਮੇਵਾਰੀ ਨਿਭਾਉਣ। ਠੀਕ ਹੈ ਜੀ। ਇਹ ਪਰਫਾਰਮਾ ਜੀ ਦੇਖੋ ਸਾਰਾ ਥੱਲੇ ਆਹ ਪਰਫਾਰਮਾ ਡਿਪਟੀ ਕਮਿਸ਼ਨਰ ਦਾ, ਹਰ ਇੱਕ ਵਰਕਰ ਕੋਲੇ ਗਿਆ ਹੋਇਆ ਇਹ। ਸੇਵਾ ਵਿਖੇ ਡਿਪਟੀ ਕਮਿਸ਼ਨਰ, ਜ਼ਿਲ੍ਹਾ ਆ ਗਿਆ, ਸਾਰਾ ਆ ਗਿਆ। ਫਿਰ ਤੁਸੀਂ ਪੜ੍ਹੋ ਵੀ ਕੀ ਡਿਟੇਲ ਦਿੱਤੀ ਹੋਈ ਇੱਕ ਪਾਰਟੀ ਨੇ ਸ਼ੇਅਰ ਕੀਤੀ ਹੈ ਜਿਹੜੀ ਕੇਂਦਰ ਸਰਕਾਰ ਬਣੀ ਹੋਈ ਹੈ। ਮ੍ਰਿਤਕ ਦੇ ਪਰਿਵਾਰ ਲਈ 4 ਲੱਖ ਰੁਪਏ, ਜ਼ਖਮੀਆਂ ਵਾਸਤੇ 74,000 ਰੁਪਏ, ਜੇਕਰ ਅਪੰਗਤਾ 60% ਤੋਂ ਜ਼ਿਆਦਾ ਹੈ ਤਾਂ 2.5 ਲੱਖ ਰੁਪਏ। ਜੇ ਹਸਪਤਾਲ ਦਾਖਲ ਹੋਣ ਦੀ ਲੋੜ ਹੋਵੇ 16,000 ਰੁਪਈਆ। ਠੀਕ ਹੈ ਜੀ। ਕੱਪੜਿਆਂ ਦੇ ਨੁਕਸਾਨ ਲਈ 2500 ਰੁਪਈਆ, ਕਿਸੇ ਦਾ ਕੱਪੜਾ ਸੂਟ ਖਰਾਬ ਹੋ ਗਿਆ, ਹੋਰ ਹੋ ਗਿਆ। ਬਰਤਨਾਂ ਦੇ ਨੁਕਸਾਨ ਲਈ 2500 ਰੁਪਈਆ, ਮਿੱਟੀ ਕੱਢਣ ਲਈ 7500 ਰੁਪਈਆ, 7200 ਰੁਪਈਆ ਸੌਰੀ। ਠੀਕ ਹੈ। ਸਾਰਾ ਕੁਝ ਦੇਖੋ ਤੁਸੀਂ। ਮੱਛੀ ਜੇ ਕੋਈ ਕਿਸੇ ਦੀ ਮੱਝ ਗਾਂ ਦੇ ਉੱਠ ਉਹ ਕੋਈ ਹੈਗੀ ਹੈ ਮੱਝ ਗਾਂ, 37,500 ਰੁਪਈਏ ਕੇਂਦਰ ਸਰਕਾਰ ਨੇ। ਕੋਈ ਭੇਡ ਬੱਕਰੀ ਲਈ 4000 ਰੁਪਈਏ। ਠੀਕ ਹੈ। ਹਰ ਇੱਕ ਚੀਜ਼ ਦਾ ਮਤਲਬ ਕਿ ਕਹਿੰਦਾ ਉਹ ਹਰ ਇੱਕ ਚੀਜ਼ ਵਾਸਤੇ ਇਹ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਵਰਕਰਾਂ ਨੂੰ ਭੇਜਿਆ ਵੀ ਤੁਸੀਂ ਜੇ ਕਿਸੇ ਬੰਦੇ ਦਾ ਨੁਕਸਾਨ ਹੋ ਗਿਆ, ਨਹੀਂ ਪਹੁੰਚ ਕਰ ਸਕਦਾ, ਉਹਦੇ ਕੋਲੇ ਜਾਓ, ਪਰਫਾਰਮ ਭਰਾਓ। ਦੇਣਾ ਕਿਹਨੂੰ ਹੈ? ਡੀਸੀ ਸਾਹਿਬ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ। ਅਸੀਂ ਸਿਰਫ ਮਦਦ ਕਰ ਰਹੇ ਹਾਂ ਵੀ ਕੋਈ ਵੀ ਜਿਹੜਾ ਕੋਈ ਵਿਚਾਰਾ ਪੀੜਤ ਹੈ ਵੀ ਕਿਸੇ ਕਾਰਨ ਰਹਿ ਨਾ ਜਾਵੇ। ਹੁਣ ਤੁਸੀਂ ਆਏ ਪਰਫਾਰਮਾ ਮੈਂ ਹੁਣ ਤਾਂ ਨਹੀਂ ਮੰਗਵਾਇਆ, ਸਾਨੂੰ ਪਾਰਟੀ ਨੇ ਭੇਜਿਆ ਹੋਇਆ ਵੀ ਕੋਈ ਰਹਿ ਨਾ ਜਾਵੇ। ਇਸ ਕਰਕੇ ਸਾਰਿਆਂ ਦਾ ਸਾਡਾ ਫਰਜ਼ ਬਣਦਾ ਹੈ। ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਹ ਡਰਾਮੇ ਕਰਨ ਦੀ ਬਜਾਏ ਮੁੰਡੀਆ ਸਾਹਿਬ ਚੱਲੋ ਸਾਰੇ, ਪ੍ਰਧਾਨ ਮੰਤਰੀ ਸਾਹਿਬ ਕੋਲ ਟਾਈਮ ਲਾਓ। ਮੈਨੂੰ ਇੱਕ ਸਵਾਲ ਦਾ ਜਵਾਬ ਚਾਹੀਦਾ ਹੈ ਵੀ ਕੇਜਰੀਵਾਲ ਸਾਹਿਬ ਦੇ ਆਉਣ ਲਈ ਜਾਣ ਲਈ ਸਾਡਾ ਜਹਾਜ਼ ਬਿੱਲ ਹੈ, ਕੀ ਮੁੱਖ ਮੰਤਰੀ ਸਾਹਿਬ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਿੱਥੇ 1 ਘੰਟੇ ਦਾ ਰਸਤਾ ਹੈ ਜਾ ਨਹੀਂ ਸਕਦੇ? ਜਾਂ ਭਾਈ ਕਿਉਂ ਨਹੀਂ ਜਾ ਰਹੇ, ਕੋਈ ਕਾਰਨ ਦੱਸਣ ਇਹ। ਪ੍ਰਧਾਨ ਮੰਤਰੀ ਸਾਹਿਬ ਦਾ ਟਾਈਮ ਲੈਣ ਦੀ ਸਮੱਸਿਆ ਨਹੀਂ, ਗ੍ਰਹਿ ਮੰਤਰੀ ਸਾਹਿਬ ਹੈ, ਮਾਨਯੋਗ ਗ੍ਰਹਿ ਮੰਤਰੀ ਸਾਹਿਬ, ਇੱਥੇ ਗੜਬੜ ਹੈ।
ਇਹ ਲੋਕ ਰਾਜਨੀਤੀ ਕਰਨਾ ਚਾਹੁੰਦੇ ਆ ਇਹਨਾਂ ਮੁੱਦਿਆਂ ਤੇ। ਇਹਨਾਂ ਨੂੰ ਪਤਾ ਹੈ ਵੀ ਅਸੀਂ ਪੈਸੇ ਪੈਸੇ ਦੀ ਕੋਈ ਕਮੀ ਨਹੀਂ ਹੈਗੀ ਕੇਂਦਰ ਸਰਕਾਰ ਤੋਂ, ਖਜ਼ਾਨਾ ਖੁੱਲ੍ਹਾ ਹੈ ਪੰਜਾਬੀਆਂ ਵਾਸਤੇ। ਬਟ ਇਹ ਲੋਕ ਹਰ ਮੁੱਦੇ ਤੇ, ਜਿੰਨਾ ਵੀ ਮੁੱਦਾ ਸੰਵੇਦਨਸ਼ੀਲ ਹੋਵੇ, ਇਹਨਾਂ ਨੇ ਰਾਜਨੀਤੀ ਕਰਨੀ ਉਹ ਕਰੀ ਜਾਂਦੇ ਆ, ਪਰ ਇਹਦੇ ਨਾਲ ਪੰਜਾਬੀਆਂ ਦਾ ਨੁਕਸਾਨ ਹੋ ਰਿਹਾ, ਪੰਜਾਬ ਦਾ ਨੁਕਸਾਨ ਹੋ ਰਿਹਾ, ਇਹ ਬਹੁਤ ਮਾੜਾ ਹੈ।
ਮੈਂ ਉਹ ਇਸੇ ਗੱਲ ਤੇ ਆਵਾਂਗਾ, ਲੱਗ ਨਹੀਂ ਰਿਹਾ ਤੁਹਾਨੂੰ ਉਭਾ ਜੀ ਕਿ ਬਿਪਤਾ ਦੇ ਮਾਰੇ ਲੋਕਾਂ ਦੀ ਮੁਸੀਬਤ ਦੇ ਵੇਲੇ ਉਹਨਾਂ ਦੇ ਨਾਂ ਤੇ ਪਬਲਿਸਿਟੀ ਸਟੰਟ ਕੀਤਾ ਜਾ ਰਿਹਾ, ਫੋਟੋ ਸੈਸ਼ਨ ਜ਼ਿਆਦਾ ਹੋ ਰਿਹਾ ਉੱਥੇ?
ਬਿਲਕੁਲ ਜੀ, ਤੁਸੀਂ ਜਿਹੜੀ ਗੱਲ ਕਹਿੰਦੇ ਹੋ ਫੋਟੋ ਸੈਸ਼ਨ, ਚਲੋ ਸੋਸ਼ਲ ਮੀਡੀਆ ਯੁੱਗ ਹੈ, ਫੋਟੋਆਂ ਵੀ ਆਉਣ, ਕੋਈ ਉਹ ਨਹੀਂ ਹੈਗਾ, ਉਹਨਾਂ ਨਾਲ ਪ੍ਰੇਰਨਾ ਵੀ ਮਿਲਦੀ ਹੈ, ਬਟ ਕੱਲੀ ਫੋਟੋ ਸ਼ੂਟ ਨਹੀਂ ਹੋਣਾ ਚਾਹੀਦਾ। ਹੁਣ ਤੁਸੀਂ ਕਿਹਾ, ਤੁਹਾਨੂੰ ਮੈਂ ਦੱਸਿਆ, ਆਹ ਪਰਫਾਰਮਾ ਕੋਈ ਅਸੀਂ ਬੀਜੇਪੀ ਨੇ ਸ਼ੂਟ ਕੀਤਾ ਹੈ, ਇਹ ਸੋਸ਼ਲ ਮੀਡੀਆ ਤੇ ਪਾਇਆ ਹੈ? ਇਹ ਅਸੀਂ ਗਰਾਊਂਡ ਤੇ ਕੰਮ ਕਰ ਰਹੇ ਹਾਂ। ਉਹ ਅਸੀਂ ਭੇਜਿਆ ਹਰ ਵਰਕਰਾਂ ਨੂੰ ਵੀ ਪਰਫਾਰਮ ਲਓ, ਪ੍ਰਿੰਟ ਕਢਾਓ ਤੁਸੀਂ। ਜਿਹੜਾ ਬੰਦਾ ਘਰੇ ਬੈਠਾ ਹੈ, ਉਹਨੂੰ ਨਹੀਂ ਪਤਾ ਵੀ ਮੈਂ ਕਿਵੇਂ ਅਪਰੋਚ ਕਰਨੀ ਹੈ, ਕਿਵੇਂ ਮੈਨੂੰ ਮੁਆਵਜ਼ਾ ਮਿਲੇ। ਤੁਸੀਂ ਘਰੇ ਜਾਓ, ਜੇ ਕੋਈ ਗਵਾਹੀ ਪਾਉਣੀ ਹੈ ਤੁਸੀਂ ਗਵਾਹੀ ਪਾਓ ਆਪਦੀ। ਕਈ ਦਫਾ ਕੀ ਹੁੰਦਾ ਹੈ, ਕੋਈ ਮੈਂਬਰ ਸਰਪੰਚ ਨਹੀਂ ਪਾ ਰਿਹਾ ਜਾਂ ਨਹੀਂ ਪੈ ਰਹੀ ਕਿਸੇ ਕਾਰਨ ਕਰਕੇ, ਜਾਂ ਉਹ ਨਹੀਂ ਜਾਣਦਾ। ਸਾਡੇ ਵਰਕਰਾਂ ਨੂੰ ਖੁਦ ਪ੍ਰਧਾਨ ਸਾਹਿਬ ਨੇ ਕਿਹਾ, ਤੁਸੀਂ ਦੇਖ ਲਿਆ, ਲੈਟਰ ਹੈੱਡ ਤੇ ਜਾਰੀ ਕੀਤਾ ਹੋਇਆ ਹੈ, ਕੋਈ ਮੈਂ ਹੁਣ ਤਾਂ ਬਣਾ ਨਹੀਂ ਲਿਆ, ਹਰ ਇੱਕ ਵਰਕਰ ਕੋਲੇ ਭੇਜਿਆ ਹੋਇਆ ਹੈ। ਹੁਣ ਤੁਸੀਂ ਦੱਸੋ ਵੀ ਇਹ ਕਿਤੇ ਤੁਸੀਂ ਸੋਸ਼ਲ ਮੀਡੀਆ ਦੇਖਿਆ ਸਾਡਾ ਲੈਟਰ ਮੈਂ ਪਾਇਆ ਹੋਵੇ, ਕਿਸੇ ਨੇ ਹੋਰ ਪਾਇਆ ਹੋਵੇ? ਅਸੀਂ ਬਿਲਕੁਲ ਗਰਾਊਂਡ ਤੇ ਕੰਮ ਕਰ ਰਹੇ ਹਾਂ, ਗਰਾਊਂਡ ਤੇ ਕੰਮ ਕਰਾਂਗੇ। ਸਾਡੀ ਇਹ ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ, ਸਾਡੀ ਲੋਕਾਂ ਪ੍ਰਤੀ ਜ਼ਿੰਮੇਵਾਰੀ ਹੈ, ਪੰਜਾਬੀਆਂ ਪ੍ਰਤੀ ਸਾਡਾ ਫਰਜ਼ ਹੈ, ਅਸੀਂ ਫਰਜ਼ ਨਿਭਾਵਾਂਗੇ। ਹਰ ਪ੍ਰਧਾਨ ਸਾਹਿਬ ਨੇ ਇਹ ਵੀ ਕਿਹਾ ਹੋਇਆ, ਜਿੱਥੇ ਕਿਸੇ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਉਹ ਸਰਕਾਰ ਦਾ ਪੈਸਾ ਜਦੋਂ ਆਊਗਾ ਆਊਗਾ। ਸਾਡੇ ਵਰਕਰ ਤਨ ਮਨ ਧਨ ਨਾਲ ਲੱਗੇ ਹੋਏ ਹੈ, ਅਸੀਂ ਪੰਜਾਬੀਆਂ ਦੇ ਨਾਲ ਖੜੇ ਹਾਂ, ਖੜੇ ਰਹਾਂਗੇ। ਅਸੀਂ ਖੁਦ ਸਾਰੇ ਪੰਜਾਬੀ ਹਾਂ, ਸਾਡੀ ਡਿਊਟੀ।
ਧੰਨਵਾਦ ਜੀ। ਸੋ ਇਸੇ ਮੇਰੇ ਨਾਲ ਹਰਦੇਵ ਸਿੰਘ ਉਭਾ ਜੀ, ਸੋ ਜਿਹਨਾਂ ਦਾ ਕਹਿਣਾ ਕਿ ਉਹਨਾਂ ਦੀ ਪਾਰਟੀ ਨਿਰਸਵਾਰਥ ਸੇਵਾ 'ਚ ਲੱਗੀ ਹੈ, ਉਹਨਾਂ ਵੱਲੋਂ ਕੋਈ ਵੀ ਪਬਲਿਸਿਟੀ ਸਟੰਟ ਨਹੀਂ ਕੀਤਾ ਜਾ ਰਿਹਾ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.